ਬਟਾਲਾ ਇਲਾਕੇ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦੇ ਵਿੱਚ ਮੁੱਠਭੇੜ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਜਿਹੜੇ ਨੇ ਅਧਿਕਾਰੀ ਇੱਥੇ ਪੁਲਿਸ ਵਾਲੇ ਪਹੁੰਚ ਚੁੱਕੇ ਨੇ। ਦੋ ਜਿਹੜੇ ਗੈਂਗਸਟਰ ਨੇ, ਉਹ ਮੁਕਾਬਲੇ ਦੇ ਵਿੱਚ ਜ਼ਖਮੀ ਹੋਏ ਨੇ। ਬਟਾਲਾ ਪੁਲਿਸ ਵੱਲੋਂ ਜਿਹੜੇ ਪਿਛਲੇ ਦਿਨੀ ਘਣੀਏ ਕੇ ਬਾਂਗਰ ਥਾਣੇ ਦੇ ਵਿੱਚ ਜਿਹੜਾ ਗ੍ਰਨੇਡ ਹਮਲਾ ਹੋਇਆ ਸੀ, ਉਸੇ ਮਾਮਲੇ ਦੇ ਵਿੱਚ ਪੰਜ ਜਿਹੜੇ ਆ ਗੈਂਗਸਟਰ ਫੜੇ ਗਏ ਸੀ ਔਰ ਉਹਨਾਂ ਚੋਂ ਦੋ ਦੀ ਅੱਜ ਨਿਸ਼ਾਨਦੇਹੀ ਤੇ ਲਿਜਾਇਆ ਗਿਆ ਸੀ। ਉਹਨਾਂ ਦੀ ਨਿਸ਼ਾਨਦੇਹੀ ਜਦੋਂ ਗਏ ਨੇ ਤਾਂ ਉਹਨਾਂ ਵੱਲੋਂ ਪਿਸਟਲ ਕੱਢ ਕੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਔਰ ਪੁਲਿਸ ਦਾ ਕਹਿਣਾ ਕਿ ਜਵਾਬੀ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਵਿੱਚ ਦੋ ਗੈਂਗਸਟਰ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ।
12 ਤਰੀਕ ਨੂੰ ਸਾਡੇ ਘਣੀਕੇ ਬਾਂਗਰ ਪੁਲਿਸ ਸਟੇਸ਼ਨ ਤੇ ਇਹਨਾਂ ਨੇ ਗ੍ਰਨੇਡ ਨਾਲ ਬਲਾਸਟ ਕੀਤਾ ਸੀਗਾ ਔਰ 20 ਤਰੀਕ ਨੂੰ ਵਡਾਲਾ ਬਾਂਗਰ ਚੌਂਕੀ ਆ, ਕਲਾਨੌਰ ਪੁਲਿਸ ਸਟੇਸ਼ਨ ਚ ਆ ਜਾਂਦੀ, ਗੁਰਦਾਸਪੁਰ ਥਾਣੇ, ਗੁਰਦਾਸਪੁਰ ਡਿਸਟ੍ਰਿਕਟ 'ਚ। ਉਹਦੇ 'ਚ ਬਟਾਲਾ ਪੁਲਿਸ ਨੇ ਐਸਐਸਪੀ ਸਾਹਿਬ ਦੀ ਰਹਿਨੁਮਾਈ 'ਚ ਬਹੁਤ ਵਧੀਆ ਕੰਮ ਕੀਤਾ ਆ ਔਰ ਅਸੀਂ ਇਹਨਾਂ ਨੂੰ ਦੋਨੋਂ ਕੇਸ ਨੂੰ ਰਿਜ਼ੋਲਵ ਕਰਨ 'ਚ ਕਾਮਯਾਬ ਹੋਏ ਆ। ਟੋਟਲ ਪੰਜ ਅਕਿਊਜ਼ ਸੀਗੇ, ਪੰਜਾਂ ਨੂੰ ਅਰੈਸਟ ਕਰ ਲਿਆ ਗਿਆ ਆ ਔਰ ਉਹਨਾਂ ਚੋਂ ਦੋਵਾਂ ਨੂੰ ਅੱਜ ਜਦ ਪੁਲਿਸ ਰਿਕਵਰੀ ਕਰਨ ਲੈ ਕੇ ਜਾ ਰਹੀ ਸੀਗੀ ਤੇ ਇਹਨਾਂ ਦੇ ਉੱਥੇ ਇਹਨਾਂ ਨੇ ਪੁਲਿਸ ਤੋਂ ਭੱਜ ਕੇ, ਜਿੱਥੇ ਇਹਨਾਂ ਨੇ ਹਥਿਆਰ ਲੁਕੋਏ ਹੋਏ ਸੀ, ਚੁੱਕ ਕੇ ਪੁਲਿਸ ਤੇ ਫਾਇਰਿੰਗ ਕੀਤੀ। ਮੈਂ ਉੱਥੇ ਮੌਕਾ ਵੀ ਦੇਖ ਕੇ ਆਇਆ। ਪੁਲਿਸ ਨੇ ਵੀ ਸੈਲਫ ਡਿਫੈਂਸ ਫਾਇਰਿੰਗ ਕੀਤੀ। ਦੋਨਾਂ ਦੇ ਲੱਤਾਂ 'ਚ, ਗੋਡਿਆਂ 'ਚ ਗੋਲੀਆਂ ਵੱਜੀਆਂ ਆ। ਸੀਰੀਅਸਲੀ ਸੀਰੀਅਸਲੀ ਜ਼ਖਮੀ ਆ, ਹੋ ਸਕਦਾ ਲੱਤਾਂ ਵੀ ਵੱਢਣੀਆਂ ਪੈ ਜਾਣ ਇਹਨਾਂ ਦੀਆਂ। ਔਰ ਇਹਨਾਂ ਦੇ ਪਿੱਛੇ ਹੋਰ ਜਿਹੜਾ ਮੇਨ ਇਹਨਾਂ ਦਾ ਸੀਗਾ ਹੱਥ, ਉਹ ਹੈਪੀ ਪਾਸ਼ੀਆਂ ਗੈਂਗਸਟਰ ਸੀਗਾ, ਜਿਹੜਾ ਹੁਣ ਬਾਹਰ ਅਮਰੀਕਾ 'ਚ ਬੈਠਾ ਆ। ਬੀਕੇਆਈ ਨਾਲ ਉਹਨੇ ਲਿੰਕ ਕੀਤੇ ਹੋਏ ਆ। ਹੁਣ ਉਹ ਅੱਤਵਾਦੀ ਗਤੀਵਿਧੀਆਂ 'ਚ ਇਨਵੋਲਵ ਆ ਟੋਟਲੀ। ਇਹਦੇ ਨਾਲ ਸ਼ੇਰਾ ਹਨੀ ਹੈ, ਇਹ ਵੀ ਡੇਰਾ ਬਾਬਾ ਨਾਨਕ ਏਰੀਏ ਦਾ ਹੈ ਜੀ। ਇਹਨਾਂ ਨੇ ਔਰ ਇੱਕ ਰਿੰਦਾ ਜਿਹੜਾ ਕਿ ਪਾਕਿਸਤਾਨ 'ਚ ਬੈਠਾ ਹੈ, ਇਹਨਾਂ ਨੇ ਸਾਰਾ ਕੁਝ ਪਲਾਨ ਕੀਤਾ ਸੀਗਾ ਔਰ ਗ੍ਰਨੇਡ ਵੀ ਪਾਕਿਸਤਾਨ ਤੋਂ ਆਏ ਸੀਗੇ ਔਰ ਇਹਨਾਂ ਨੇ ਇਹਨਾਂ ਦੇ ਥਰੂ ਇਹ ਕੰਮ ਕਰਵਾਇਆ, ਜਿਹੜੇ ਅਸੀਂ ਅਕਿਊਜ਼ਡ ਫੜੇ ਆ ਜੀ। ਇਸ ਤੋਂ ਪਹਿਲਾਂ ਇੱਕ ਜੀਵਨ ਫੌਜੀ ਆ, ਉਹ ਵੀ ਸਾਡੇ ਡੇਰਾ ਬਾਬਾ ਨਾਨਕ ਏਰੀਆ ਦਾ ਆ। ਉਹਨੇ ਵੀ ਉੱਥੇ ਇਸਲਾਮਾਬਾਦ ਚੌਂਕੀ 'ਚ ਕੀਤਾ ਸੀ। ਉਹ ਵੀ ਐਸਓਸੀ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਉਹ ਵੀ ਟਰੇਸ ਹੋ ਗਏ ਆ। ਮਾਨਯੋਗ ਡੀਜੀਪੀ ਸਾਹਿਬ ਨੇ ਵੀ ਉਹਦੇ ਬਾਰੇ ਜਾਣਕਾਰੀ ਦੇ ਚੁੱਕੇ ਆ। ਮੈਂ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਇਸ ਅਪੀਲ ਕਰੂੰਗਾ, ਇਹ ਜਿਹੜੇ ਅਨਸਰ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ 'ਚ ਆ ਕੇ ਗੁੰਮਰਾਹ ਨਾ ਹੋਵੋ। ਇੱਕ ਸਾਲ ਦੇ ਅੰਦਰ ਤਕਰੀਬਨ 30 ਤੋਂ ਉੱਪਰ ਨੌਜਵਾਨ ਆ ਜਿਹੜੇ ਜੇਲ੍ਹਾਂ ਦੇ ਵਿੱਚ ਇਹਨਾਂ ਦੀਆਂ ਗੱਲਾਂ 'ਚ ਗੁੰਮਰਾਹ ਹੋ ਕੇ, ਜਿਨ੍ਹਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ, ਹੁਣ ਜੇਲ੍ਹਾਂ ਵਿੱਚ ਹਨ। ਉਹਨਾਂ ਦੇ ਮਾਤਾ ਪਿਤਾ ਦਾ ਬੁਰਾ ਹਾਲ ਆ, ਕਿਉਂਕਿ ਹੁਣ ਕਾਨੂੰਨ ਨੇ ਆਪ ਦਾ ਕੰਮ ਕਰਨਾ ਹੈ। ਔਰ ਪੰਜ ਛੇ ਬੱਚੇ ਉਹ ਆ ਕਿ ਜਿਹੜੇ ਹਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਔਰ ਇਹਨਾਂ ਦੇ ਕਹਿਣ ਤੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ।
ਸੋ ਨੌਜਵਾਨ ਆਪਦਾ ਭਵਿੱਖ ਨਾ ਖਰਾਬ ਕਰਨ। ਇਹ ਸ਼ਰਾਰਤੀ ਅਨਸਰ ਆ, ਇਹ ਆਪ ਉੱਥੇ ਪੈਸਾ ਕਮਾਉਣ ਲਈ ਬੈਠੇ ਹੋਏ ਆ ਔਰ ਇੱਥੇ ਨੌਜਵਾਨਾਂ ਦਾ ਭਵਿੱਖ ਖਰਾਬ ਕਰ ਰਿਹਾ। ਇਹਨਾਂ ਨੂੰ ਲਾਲਚ ਦੇ ਦਿੰਦੇ ਆ, ਗੁੰਮਰਾਹ ਕਰ ਦਿੰਦੇ ਆ, ਫਿਰ ਇਹ ਇਦਾਂ ਦੇ ਜੁਰਮ 'ਚ ਫਸ ਜਾਂਦੇ ਆ ਜਿੱਥੇ ਅਸੀਂ ਵੀ ਕੋਈ ਕੁਛ ਨਹੀਂ ਕਰ ਸਕਦੇ।
ਸਰ, ਜਿਹੜੀ ਘਟਨਾ ਕਿੱਥੇ ਹੋਈ ਸਰ?
ਹਾਲੇ ਮੈਂ ਦੱਸ ਹਲੇ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਕਈ ਬੱਚੇ ਜਿਹੜੇ ਕਿ ਇਹਨਾਂ ਦੇ ਕਹਿਣ ਤੇ ਗੁੰਮਰਾਹ ਹੋ ਕੇ ਕ੍ਰਾਈਮ 'ਚ ਇਨਵੋਲਵ ਸੀ, ਜਿਨ੍ਹਾਂ ਦਾ ਘੱਟ ਕਸੂਰ ਸੀ, ਉਹਨਾਂ ਨੂੰ ਅਸੀਂ ਘਰਾਂ 'ਚ ਵੀ ਬਿਠਾਇਆ। ਪਰ ਜਿਹੜੇ ਹੱਦ ਤੋਂ ਪਾਰ ਹੋ ਜਾਂਦੇ ਆ, ਉਹ ਫਿਰ ਕਾਨੂੰਨ ਆਪ ਦਾ ਰਸਤਾ ਅਖਤਿਆਰ ਕਰਦਾ ਆ ਔਰ ਉਹ ਵਿਚਾਰੇ ਸਾਰੇ ਜੇਲ੍ਹਾਂ ਦੇ ਵਿੱਚ ਜ਼ਿੰਦਗੀ ਕੱਟ ਰਹੇ ਆ ਔਰ ਉਹਨਾਂ ਦੇ ਮਾਤਾ ਪਿਤਾ ਜਿਹੜੇ ਆ ਉਹ ਦੁਖੀ ਆਪ ਦਾ ਹੁਣ ਉਹ ਤੇ ਤੁਰੇ ਫਿਰਦੇ ਆ।
ਸਰ, ਜਿਹੜੇ ਅਕਿਊਜ਼ਡ ਇਹਨਾਂ ਵੱਲੋਂ ਕਿੰਨੇ ਰਾਉਂਡ ਫਾਇਰ ਕੀਤੇ ਗਏ ਔਰ ਪੁਲਿਸ ਵੱਲੋਂ ਕਿੰਨੇ ਕੀਤੇ ਗਏ ਜੀ?
ਅਸੀਂ ਉਹ ਸਾਰੀ ਹੁਣ ਡਿਟੇਲ ਕਰ ਰਹੇ ਹਾਂ ਜੀ, ਕਿੰਨੇ ਰੌਂਦ ਫਾਇਰ ਇਹਨਾਂ ਵੱਲੋਂ ਹੋਏ ਆ, ਕਿਉਂਕਿ ਤੁਸੀਂ ਵੀ ਉੱਥੇ ਹੀ ਸੀ ਮੌਕੇ ਤੋਂ, ਸਿਰਫ ਅਸੀਂ ਸਿੱਧਾ ਇੱਥੇ ਹੀ ਆ ਗਏ ਹਾਂ। ਤੇ ਸਾਰੀ ਹੁਣ ਅਸੀਂ ਡਿਟੇਲ ਇਨਵੈਸਟੀਗੇਟ ਕਰਕੇ ਤੇ ਸਾਰਾ
ਸਰ,
ਤੇ ਇਹਨਾਂ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਕਰ।
ਕਿਹੜੇ ਕਿਹੜੇ ਪਿੰਡ 'ਚ ਘਟਨਾ ਹੋਈ ਸਰ ਸਾਰੀ ਇਹ, ਜਿੱਥੇ ਐਨਕਾਊਂਟਰ ਹੋਇਆ ਆਪਣਾ?
ਇਹ ਕਿਲ੍ਹਾ ਲਾਲ ਸਿੰਘ ਦਾ ਹੀ ਏਰੀਆ ਪੈ ਜਾਂਦਾ ਜੀ। ਉੱਥੇ ਦਰਿਆ ਦੇ ਕੰਢੇ ਇਹ ਜਿਹੜੀ ਨਹਿਰ ਉੱਥੇ ਚੱਲਦੀ ਆ, ਉਹਦੇ ਨਾਲ ਇਹ ਚੀਜ਼ ਹੋਈ ਆ ਜੀ।
ਔਰ ਬਟਾਲਾ ਪੁਲਿਸ ਵੱਲੋਂ ਦੋ ਪਿਸਟਲ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਨੇ। ਔਰ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਡੀਆਈਜੀ ਔਰ ਐਸਐਸਪੀ ਬਟਾਲਾ ਤੋਂ ਲੈ ਕੇ ਸਾਰੇ ਅਧਿਕਾਰੀ ਜਿਹੜੇ ਇੱਥੇ ਮੌਕੇ ਤੇ ਮੌਜੂਦ ਨੇ ਔਰ ਜਿਹੜਾ ਮੀਡੀਆ ਉਸ ਨੂੰ ਥੋੜਾ ਦੂਰ ਰੱਖਿਆ ਜਾ ਰਿਹਾ। ਕੁਝ ਵੀ ਹੋਵੇ, ਜਿਹੜੇ ਇਹ ਪੰਜ ਜਿਹੜੇ ਗੈਂਗਸਟਰ ਫੜੇ ਗਏ ਸਨ, ਉਹਨਾਂ ਚੋਂ ਦੋ ਨੂੰ ਜਦੋਂ ਪੁਲਿਸ ਦੀ ਨਿਸ਼ਾਨਦੇਹੀ ਲਿਜਾਣ ਲਈ ਖੜਿਆ ਗਿਆ, ਉਹਨਾਂ ਵੱਲੋਂ ਪੁਲਿਸ ਅਨੁਸਾਰ ਉਹਨਾਂ ਤੇ ਹਮਲਾ ਕੀਤਾ ਗਿਆ। ਸਹਿਯੋਗੀ ਕੈਮਰਾਮੈਨ ਗੋਰਾ ਦੇ ਨਾਲ ਰਜਿੰਦਰ ਧਾਲੀਵਾਲ, PTC news, Batala.